ਉਹ ਮੈਂ ਬੁੱਤ ਤੋੜੇ ਚੱਲੀ ਪੁਲਸ ਦੀ ਮਾਰ ਦੱਸੋ ਸਾਡੇ ਪਿੱਛੇ ਆ ਕੀੜਾ ਜਥੇ ਦਾ ਚਾਰੇ ਪਾਸੇ ਕਿਹ ਰਹਾਤਾ ਜੰਗਲਾਂ ਚ ਕਟੀਆਂ ਦੱਸੋ ਇੱਥੇ ਆ ਕੇ ਸਾਡੀ ਕਿਨੇ ਲਈ ਆਸਾਂ ਪੱਗ ਜਿਨ੍ਹਾਂ ਨੇ ਸਿਲਾਈ ਉਹਨਾਂ ਕੋਲੋਂ ਬਨਵਾਈ ਜੈ ਫੁਰਵਹੜਾ ਕਿਸਾ ਬਲਤਾਂ ਵੀ ਗਏ ਜੇ ਵਿੱਚ ਦੇ ਜਮੀਰਾਂ ਨਾ ਹੋਣਾ ਸੀ ਵਿਰੋਧ ਅਸੀਂ ਚੱਲੇ ਸੱਚੇ ਰਾਹ ਤੇ ਸਾਡੇ ਮੁੱਲ ਤਾਂ ਨਹੀਂ ਪਏ ਦੇ ਵਿੱਚ ਦੇ ਜਮੀਰਾਂ ਨਾ ਹੋਣਾ ਸੀ ਪਰ ਉਹਦ ਚੱਲੇ ਸੱਤੇ ਰਾਤ ਸਾਡੇ ਮੁੱਲ ਤਾਂ ਨਹੀਂ ਪਏ ਚੱਲੇ ਸੱਤੇ ਰਾਤ ਸਾਡੇ ਮੁੱਲ ਤਾਂ ਨਹੀਂ ਪਏ ਕਿੰਨੇ ਕਬਜੇ ਛਡਾਏ ਪੇਣਾ ਕਿੰਨੀਆਂ ਵਸਾਈਆਂ ਕਈ ਏਜੰਸੀਆਂ ਤੇ ਸਾਡੇ ਪਿੱਛੇ ਆਪਣੀਆਂ ਲਾਈਆਂ ਅਰਦਾਸ ਕੀਤੀ ਗੁਰੂ ਅੱਗੇ ਸ਼ੱਕ ਤੁਰਿਆਂ ਮੈਂ ਦੇਖਦੀ ਇੱਕ ਕੰਮ ਜਿਉਂਦੀ ਲੈ ਕੇ ਬਦਲਾ ਦਿਖਾਉਗੀ ਸਾਰੇ ਪਰਵਾਰ ਹੱਥ ਦੇ ਕੇ ਆਇਆ ਹੱਥ ਤੇਜ ਸੀ ਸਾਡਾ ਸਿੰਘ ਰਣਜੀਤ ਵਾਲੋ ਹਲੇ ਤੱਕ ਕੀ ਉਹ ਰਿਆ ਸਕੰਦਰਾ ਅੰਤ ਕਰ ਲਵੇ ਕਮਰ ਮਾਫੀ ਮੰਗੂ ਸਭ ਤੋਂ ਨਾਲੇ ਪੰਥ ਕੋਲੋਂ ਮੰਗੂ ਨਾਲੇ ਮੰਗੂ ਉਸ ਰੱਬ ਤੋਂ ਨਾਲੇ ਪੰਥ ਕੋਲੋਂ ਮੰਗੂ ਨਾਲੇ ਮੰਗੂ ਉਸ ਰੱਬ ਤੋਂ ਬਾਈ ਜੀ ਜੇ ਸੰਪਰਦਾਵਾਂ ਕਹਿੰਦੀਆਂ ਮੇਰਾ ਗਲਤ ਆ ਫਿਰ ਅਖਾਲ ਤਖਤ ਸਾਹਿਬ 100 ਸਾਲ ਤੋਂ ਵੱਧ ਦਾ ਗੁਲਾਮ ਉਹਨੂੰ ਇਹ ਚੀਪੀ ਸੀ ਤੋਂ ਛੁਡਾ ਕੇ ਦੁਬਾਰਾ ਪੰਥ ਪਾਤਸ਼ਾਹ ਜੀ ਬਰਾਜਮਾਨ ਹੋਣ ਇੱਕ ਨਿਸ਼ਾਨ ਸਾਹਿਬ ਥੱਲੇ ਸਾਰੀਆਂ ਸੰਪਰਦਾਵਾਂ ਨੂੰ ਇਕੱਠੇ ਕਰਨ ਖਾਲਸੇ ਨੂੰ ਹੁਕਮ ਕਰਨ ਵੀ ਜਿਹੜੀਆਂ ਹੁਣ ਤੱਕ ਬੇਅਦਬੀਆਂ ਹੋਈਆਂ ਹੁਣ ਤੱਕ ਧੀਆਂ ਦੇ ਬਲਾਤਕਾਰ ਹੋਇਆ ਹੁਣ ਤੱਕ ਨਸ਼ੇ ਵੇਚਣ ਵਾਲਿਆਂ ਨੇ ਜਿਹੜੇ ਨੌਜਵਾਨਾਂ ਦਾ ਘਾੜ ਕੀਤਾ ਉਹਨਾਂ ਦਾ ਖਾਲਸਾ ਸੋਧਾ ਲਾਊਗਾ ਤੇ ਸਾਡਾ ਸਾਡਾ ਸਾਥ ਦੇਣ ਸੰਪਰਦਾਵਾਂ ਪਿੱਛੋਂ ਤੇ ਬੰਦੀ ਸਿੰਘ ਜਿਨ੍ਹਾਂ ਦੀ ਸਜ਼ਾ ਪੂਰੀ ਹੋਈ ਹੈ ਉਹਨਾਂ ਨੂੰ ਛਡਾਉਣ ਦਾ ਯਤਨ ਕਰਨ ਤੇ ਅਮਰਤਪਾਲ ਸਿੰਘ ਮੈਰੋਕਾਰ ਤੱਕ ਸਾਹਿਬ ਆ ਕੇ ਸਾਰੀਆਂ ਸੰਪਰਦਾਵਾਂ ਦੇ ਮੁਖੀਆਂ ਦੇ ਖਿੜੇ ਮੱਤੇ ਹੋ ਕੇ ਮਾਫੀ ਮੰਗੂਗਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ